ਇਧਰਲੇ ਬੰਨੇ ਮੁੰਡੇ ਨੇ ਕਬੱਡੀ ਪਾਈ ਹੋਈ ਹੈ, ਉਧਰਲੇ ਬੰਨੇ ਘੱਗੇ ਤੇ ਘੋੜਾ ਤੇ ਘੋੜੇ ਵਾਂਗ ਭੱਜਦਾ ਉਹ ਗੁਰਦਿੱਤ ਕਿਸ਼ਨਗੜੀਆ। ਗੁਰਦਿੱਤ, ਗੁਰਦਿੱਤ, ਗੁਰਦਿੱਤ ਜੱਫਾ ਲਾਉਂਦਾ ਕਿੰਨਾ ਸੋਹਣਾ ਫੱਬਦਾ। ਉਹ ਜਿਹਨੂੰ ਜਿਹਨੂੰ ਜੱਫੇ ਦਾ ਨਜ਼ਾਰਾ ਆਇਆ, ਤਾੜੀਆਂ। ਉਹ ਕਹਿੰਦੇ ਗੁਰਦਿੱਤ ਬਹਿ ਬਹਿ ਕਰਾ ਗਿਆ। ਉਹ ਕਹਿੰਦੇ ਗੁਰਦਿੱਤ ਕਰਾਊ ਬਹਿ ਬਹਿ। ਲੈ ਵੀ ਸੁੱਖਿਆ ਪ੍ਰਧਾਨ ਸਾਹਿਬ ਲਾਈਵ।
ਖੜਾ ਹੋਇਆ ਫਤਾਹਪੁਰੀਆ ਏਕਮ ਵੀ ਕੰਨੀ ਦੇ ਉੱਪਰ ਖੜਾ ਹੋਇਆ ਹੈ। ਨਾਲ ਦੇਖਾਂਗੇ ਮੁਕਾਬਲਾ ਕਿਹੜੇ ਮੱਲ ਦੇ ਨਾਲ ਹੁੰਦਾ ਹੈ। ਅਮਨਦੀਪ ਗਿੱਲ ਆਖਦਾ ਹਰ ਜੱਫਾ ਘਰਿਆਲੇ ਦੀ ਟੀਮ ਦਾ ਵਾਲਿਆਂ ਨੇ, ਮਲਕੀਤ ਕਵੈਤ ਉਹਨਾਂ ਨੇ, ਗਮਾਨਪੁਰੀਏ ਗਿੰਦੇ ਹੋਣਾਂ ਨੇ। ਏਅਰਪੋਰਟ ਦੇ ਉੱਪਰ ਆਰ ਕਹਿੰਦੇ ਜਿਹੜਾ ਵੱਡਾ ਟੂਰਨਾਮੈਂਟ ਹੋਇਆ ਹੈ, ਉਸ ਗਾਂ ਦਾ ਜੇਤੂ ਬਣਿਆ, ਪਰ ਫਤਾਹਪੁਰੀਆ ਮੇਲਾ ਬਣਾ ਗਿਆ ਹੈ। ਇਹ ਇੱਥੇ ਰੱਖ, ਕਿਆ ਬਾਤ ਹੈ ਵੀ ਨੌਜਵਾਨ, ਵਾਹ ਵੀ ਫਤਾਹਪੁਰੀਆ। ਓਏ ਏਕਮ ਦਾ ਜੱਫਾ ਕਿੱਦਾਂ ਦਾ ਲੱਗਾ? ਤਾੜੀਆਂ।
ਖਾਨੇ ਵਾਲਿਆ ਸੱਚ ਦੱਸੀ, ਇਹ ਫੇਸਬੁੱਕ ਤੇ ਫੋਟੋਆਂ ਪਾਉਣਗੇ ਜੀ। ਉਹ ਜਿਉਂਦਿਆਂ ਨੂੰ ਇੱਥੇ ਕੋਈ ਨਹੀਂ ਪੁੱਛਦਾ, ਮਰਿਆਂ ਦੇ ਸੋਲੇ ਗਾਉਣਗੇ ਜੀ। ਬਾਜੇ ਵਾਲਿਆ ਤੂੰ ਸੱਚ ਦੱਸੀ, ਇਹ ਫੇਸਬੁੱਕ ਤੇ ਪੋਸਟਾਂ ਪਾਉਣਗੇ ਜੀ।
ਆ ਵੀ ਕੱਟ ਕੱਟ ਕੇ ਪੈਣੀ ਆ ਵੀ ਕੱਟ ਕੱਟ ਕੇ ਪੈਣਾ ਮਿੱਤਰੋ।
ਪਰ ਇਧਰਲੇ ਬੰਨੇ ਓ ਜਿਹਨੂੰ ਜਿਹਨੂੰ ਜੱਫੇ ਦਾ ਨਜ਼ਾਰਾ, ਖਡੂਰ ਸਾਹਿਬ ਦੀ ਧਰਤੀ ਦਾ ਉਹ ਸਿੱਖੀ ਸਰੂਪ ਸਾਂਭਿਆ ਹੋਇਆ, ਉਹ ਤੇਰੇ ਬਾਜ ਨੇ ਕਹਿੰਦੇ।
ਅਮਰਤ ਪੱਟੀ ਵਾਲਾ। ਆਓ ਸਾਹਮਣੇ ਪਾਸੇ ਜੱਪ ਨੂਰ ਆ ਗਿਆ ਮਿੱਤਰੋ ਖੇਡ ਮੈਦਾਨ ਦੇ ਵਿੱਚ, ਸੱਜੇ ਖੱਬੇ ਤੇ ਭਾਈ ਲੱਧੂ ਤੇ ਲਵ ਕੈਨੇਡਾ ਕਹਿੰਦਾ ਬਾ 500 ਦੇ ਕੇ ਵੱਡਾ ਸਨਮਾਨ ਕਰਨਾ। ਲਵ ਕੈਨੇਡਾ ਯਾਰਾਂ ਦਾ ਯਾਰ ਆਪਣੇ ਵੀਰਾਂ ਨਾਲ ਪੁੱਜਿਆ ਏ। ਸੋ ਵੱਡਾ ਧੰਨਵਾਦ।
500, 500 ਦਾ ਜੱਫਾ। ਇਹ ਗੁਰਦਿੱਤ ਹੈ ਕਿਸ਼ਨਗੜੀਆ, ਇਹ ਵੱਡਾ ਗੁਰਦਿੱਤ ਹੈ।
ਆਹ ਦੇਖਾਂਗੇ 500 ਦਾ ਲਵ ਕੈਨੇਡਾ ਕਹਿੰਦਾ 500 500 ਵਿੱਚ ਭਈ ਰਾਣੀਆਂ ਝੋਨਾ ਲਾਉਂਦੀਆਂ ਫ੍ਰੀ ਮਿਲ ਗਈਆਂ। ਆਹ ਸੱਜੇ ਖੱਬੇ ਲੱਗਦਾ ਯੋਰ, ਉਧਰਲੇ ਪਾਸੇ ਫੂਲਾ ਬਰਨਾਲੇ ਵਾਲਾ ਤੇ ਨਾਲ ਗੁਰਦਿੱਤ ਕੈਨੇਡਾ ਕਹਿੰਦਾ 501 502।
ਓ ਤਾੜੀਆਂ ਮਾਰ ਦਿਓ ਮਾਝੇ ਵਾਲੋ ਮੈਚ।